ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਈ? ਤੇ ਆਸ ਕਰਦੇ ਆ ਬਈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਲੱਗੇ ਪਏ ਆ ਬਈ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਬੇਜ਼ੁਬਾਨਾਂ ਦੀ ਸੇਵਾ ਕਰਦੇ ਆ ਬਈ। ਨਿੱਕਾ ਬੱਚਾ ਇੱਕ ਦਾ ਨਾੜਾਂ ਬਰੀਕ ਆ, ਬੋਤਲ ਲਾਉਣੀ ਹੁੰਦੀ ਆ ਤੇ ਨਾੜ ਲੱਭਣ 'ਚ ਥੋੜ੍ਹਾ ਜਿਹਾ ਮਿਹਨਤ ਕਰਨੀ ਪੈਂਦੀ ਆ। ਉਹ ਛੋਟਾ ਬੱਚਾ ਬਰੀਕ, ਨਾੜਾਂ ਬਾਹਲੀਆਂ ਬਰੀਕ ਆ ਨਾ। ਤੇ ਅਰਦਾਸ ਦੁਆ ਜ਼ਰੂਰ ਕਰਿਆ ਜੇ ਵੀ ਇਹ ਬੱਚਾ ਜਲਦੀ ਠੀਕ ਹੋ ਜੇ ਤੇ ਜਲਦੀ ਆਪਣੇ 'ਚ ਰਵੇ ਇਹ, ਹਨਾ। ਤੇ ਇੱਕ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਵੀਡੀਓ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੁਸੀਂ। ਤੇ ਜਿਹੜਾ ਪਹਿਲੀ ਵਾਰੀ ਭੈਣ ਭਰਾ ਆਉਂਦਾ, ਪੇਜ ਨੂੰ ਫੋਲੋ ਕਰ ਲਿਆ ਕਰੋ। ਤੇ ਬਾਕੀ ਮੇਰਾ ਨਾਮ ਗੁਰਜੀਤ ਹੈ ਜੀ, ਪਿੰਡ ਰੋੜਾਂ ਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ। ਤੇ ਆਪਾਂ ਬੇਜ਼ੁਬਾਨਾਂ ਦੀ ਬਈ ਸੇਵਾ ਕਰਦੇ ਹਾਂ। ਕੋਈ ਵੀ ਬੇਜ਼ੁਬਾਨ ਡੌਗ ਆ ਜਾਂ ਹਨਾ, ਚਾਹੇ ਕੋਈ ਵੱਡਾ ਵੀ ਸਾਡੇ ਕੋਲੇ ਦਾ ਪਸ਼ੂ ਪੰਛੀ ਆ ਜੇ, ਤੇ ਪਰ ਸਾਡੇ ਕੋਲੇ ਐ ਵੀ ਲਿਆਉਣ ਦਾ ਇੰਤਜ਼ਾਮ ਹੋਣਾ ਚਾਹੀਦਾ, ਜਾਂ ਫਿਰ ਅਸੀਂ ਕੋਲੇ ਪਹੁੰਚ ਜਾਂਦੇ ਹਾਂ। ਤੇ ਵੀ ਐਂ ਵੀ ਸਾਡੇ ਤੋਂ ਰਿਹਾ ਨਹੀਂ ਜਾਂਦਾ ਬਈ, ਇਹਨਾਂ ਦਾ ਦੁੱਖ ਤਕਲੀਫ ਨਾ ਦੇਖਿਆ ਨਹੀਂ ਜਾਂਦਾ ਮੇਰੇ ਤੋਂ ਤਾਂ। ਮੈਂ ਤਾਂ ਉਹਦੀ ਕਿਸੇ ਨੂੰ ਕਿਸੇ ਕਰਕੇ ਜੁਗਾੜ ਮਸਲਾ ਹੱਲ ਆਪਾਂ ਕਰੀ ਪਹੁੰਚ ਜਾਣਾ ਹੁੰਦਾ ਕੋਲੇ। ਤੇ ਆਹ ਜਗ੍ਹਾ ਜੀ ਆਪਾਂ ਲਈ ਵੀ ਆ, ਚਾਰ ਸਾਢੇ ਚਾਰ ਮਰਲੇ ਹੈਗੀ ਆ ਬਈ ਜਗ੍ਹਾ, ਵਿੱਚ ਇੱਕ ਕਮਰਾ ਇਹਦੇ, ਤੇ ਜਗ੍ਹਾ ਦੇ ਪੈਸੇ ਭਰਨੇ ਆ। ਤੇ ਸਾਰੇ ਭੈਣ ਭਰਾ ਆਪਦਾ ਯੋਗਦਾਨ ਤਿਲ ਫੁੱਲ ਜ਼ਰੂਰ ਪਾਇਆ ਜੀ। ਬਾਕੀ ਨੰਬਰ ਮੇਰਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਸੱਤ ਸੌ ਵੀਹ ਗਿਆਰਾਂ ਇੱਕ ਸੌ ਉਣਹੱਤਰ, ਅਠਾਨਵੇਂ ਸੱਤ ਸੌ ਵੀਹ ਤਿੰਨ ਇੱਕ ਇੱਕ ਨਾ ਤੇ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ, ਕੋਈ ਫੀਡ ਦੀ, ਦਵਾਈਆਂ ਦੀ ਹੈਲਪ ਕਰ ਸਕਦੇ ਹੋ।
ਪੁੱਤ ਸਿਰ ਤੋਂ ਹੱਥ ਨਾ ਚੱਕ, ਸਿਰ ਤੋਂ ਹੱਥ ਨਾ ਚੱਕ, ਨਾ ਚੱਕ, ਨਾ ਰੱਖ।
ਇੱਕ ਅਜੇ ਭਰਾ ਹੈਗਾ ਜੀ, ਫੀਡ ਆਈ ਸੀਗੀ ਜੀ, ਮੈਂ ਮਾਫ ਕਰਿਓ ਬਾਈ ਜੀ, ਮੈਂ ਭੁੱਲ ਗਿਆ ਸੀਗਾ ਨਾਮ, ਨਾਮ ਕੀ, ਮੈਂ ਫੀਡ ਹੀ ਭੁੱਲ ਗਿਆ ਸੀਗਾ ਵੀ ਫੀਡ ਲਿਆਂਦੀ ਹੈ, ਦਿਮਾਗ ਚੋਂ ਨਿਕਲ ਗਈ ਸੀ। ਕੁਛ ਤਾਂ ਇੱਧਰ ਆ ਜਗ੍ਹਾ ਦੇ ਮਸਲੇ 'ਚ ਉਲਝੇ ਪਏ ਆ, ਕੁਛ ਬਾਈ ਬੱਚੇ ਕਾਫੀ ਬਿਮਾਰ ਹੋਏ ਪਏ ਸਾਰੇ ਐਂ, ਤੇ ਰੋਜ਼ਾਨਾ ਧਿਆਨ ਰੱਖਣਾ, ਟੀਕੇ ਲਵਾਉਣੇ, ਬੋਤਲਾਂ ਲਵਾਉਣੀਆਂ, ਇੱਧਰ ਦਿਹਾੜੀ ਲੰਘ ਜਾਂਦੀ, ਠੀਕ ਹੈ, ਧਿਆਨ ਰੱਖਣ 'ਚ, ਤੇ ਉਹ ਦਿਮਾਗ 'ਚੋਂ ਚੀਜ਼ਾਂ ਨਿਕਲ ਜਾਂਦੀਆਂ ਬਈ। ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ ਤੇ ਆਹ ਬੱਚੇ ਲਈ ਅਰਦਾਸ ਕਰਿਆ ਜੇ, ਛੋਟੇ ਬੱਚੇ ਲਈ, ਸਾਰੇ ਭੈਣ ਭਰਾ। ਤੇ ਇੱਕ ਬੱਚਾ ਹੋਰ ਲੈ ਕੇ ਆਉਣਾ ਜੀ ਅਸੀਂ ਅਜੇ, ਉਹਦੇ ਵੀ ਢੂਈ 'ਚ ਬਹੁਤ ਸਾਰਾ ਵੱਡਾ ਜ਼ਖਮ ਆ, ਉਹਨੂੰ ਵੀ ਆਪਾਂ ਲੈ ਕੇ ਆਉਣੇ ਆ ਜੀ। ਕੋਈ ਅੱਜ ਜਾਂਦੇ ਆ, ਇਹ ਤੋਂ ਬਾਅਦ ਅਸੀਂ ਜਾਵਾਂਗੇ, ਉਹਨੂੰ ਚੱਕ ਕੇ ਲਿਆਵਾਂਗੇ, ਫਿਰ ਉਹਦੀ ਟ੍ਰੀਟਮੈਂਟ ਕਰਦੇ ਹਾਂ ਤੇ ਉਹਦਾ ਵੀ ਤੁਹਾਨੂੰ ਦਿਖਾਉਣਾ। ਬਈ ਬੜਾ ਸਮਝ ਲਓ ਤੁਸੀਂ ਬੱਚਾ ਔਖਾ ਇਹ ਵਿਚਾਰਾ, ਰੋਟੀ ਨਹੀਂ ਖਾਂਦਾ ਗਾ, ਦੋ ਤਿੰਨ ਦਿਨ ਹੋ ਗਏ ਬਈ, ਆਂਡਾ ਥੋੜ੍ਹਾ ਬਹੁਤਾ ਦੁੱਧ ਬਸ, ਤੇ ਐਂ ਚੱਲੀ ਜਾਂਦਾ। ਅਰਦਾਸ ਬੇਨਤੀ ਜ਼ਰੂਰ ਕਰਿਆ ਜੇ। ਬਾਕੀ ਆਪਣੇ ਬੱਚੇ ਆ, ਕੁਝ ਬੱਚੇ ਛੱਡੇ ਵੇ ਆ, ਖੁੱਲੇ ਫਿਰਦੇ ਆ, ਤੇ ਉਹ ਇੱਕ ਹੀ ਸੁੱਤਾ ਪਿਆ ਪਰੇ ਚੂਹਾ, ਵੱਡਾ ਚੂਹਾ। ਦੂਜੇ ਨਿੱਕੇ ਬੱਚਿਆਂ ਨੂੰ, ਨਿੱਕੇ ਤਿੰਨ ਬੱਚੇ ਹੋਰ ਹੈਗੇ ਆ, ਉਹਦੇ ਬਾਹਰ ਲੁਕਦੇ ਲੁਕਦੇ ਫਿਰਦੇ ਇਹਨਾਂ ਤੋਂ ਡਰਦੇ, ਤੇ ਫੀਡ ਖਾਣ ਆਉਂਦੇ ਆ, ਠੀਕ ਆ। ਤੇ ਜੈਂਗੋ ਵੀ ਨਹੀਂ ਬਾਹਰ ਨਿਕਲਦਾ ਘਰੋਂ ਡਰਦਾ।
ਠੀਕ ਆ। ਜੈਂਗੋ ਦੇ ਨਾਲ ਇੱਕ ਹੋਰ ਵੜਿਆ ਰਹਿੰਦਾ ਆ। ਉਹ ਲੱਗ ਗਈ, ਲੱਗ ਗਿਆ ਬਈ, ਸੁੱਤੀ ਸੌਂ ਗਈ ਵੇਖੀ। ਪਰ ਇਹ ਬਈ ਮਾਸੂਮ ਵੇਖ ਯਾਰ, ਕਿੰਨੀ ਕਿੰਨਾ ਪਿਆਰਾ ਬੱਚਾ।
ਪਹਿਲਾਂ ਅੱਖੀ ਨਹੀਂ ਛੱਡਦੇ ਫਿਰ।
ਛੱਡ ਤੇ ਕੁਛ ਬਾਹਲਾ ਨੱਪ ਲਿਆ ਨਾ।
ਨਹੀਂ ਨਹੀਂ, ਉਹ ਜਦੋਂ ਆਪਾਂ ਲਾਉਣੇ ਆ ਨਾ, ਇਹਦੇ ਨਾਲ ਰਿਲੈਕਸੇਸ਼ਨ ਬਹੁਤ ਮਿਲਦੀ ਆ, ਰਿਲੈਕਸ ਬਹੁਤ ਹੁੰਦਾ।
ਹਾਂ, ਨੀਂਦ ਆ ਗਈ ਹੈ, ਨੀਂਦ ਆ ਗਈ ਬਈ ਇਹਨੂੰ। ਹੈਂ, ਰਿਲੈਕਸ ਹੋ ਗਈ। ਵੇਖ ਲਓ, ਬੋਤਲ ਲਾਈ, ਟੀਕਾ ਲਾਇਆ ਨਾ। ਕੋਈ ਵੀ ਖੈਰ ਆਪਾਂ ਮੰਨ ਕੇ ਚਲੋ ਕੋਈ ਦਵਾਈ ਬੂਟੀ ਲੈਂਦੇ ਆ ਹਨਾ, ਕੋਈ ਬਿਮਾਰ ਹੋਵੇ ਤਾਂ ਜਦੋਂ ਡਾਕਟਰ ਟੀਕਾ ਲਾ ਦਿੰਦਾ, ਕਈ ਵਾਰੀ ਬੰਦੇ ਦਰਦ ਹੋਣ ਲੱਗ ਜਾਂਦਾ, ਡਾਕਟਰ ਟੀਕਾ ਲਾ ਦਿੰਦਾ ਤੇ ਬੰਦਾ ਰਿਲੈਕਸ ਹੋ ਜਾਂਦਾ। ਉਵੇਂ ਹੀ ਇਹ ਆ, ਹੁਣ ਵੇਖੋ ਤਿੰਨ ਜਣਿਆਂ ਨੇ ਇਹਨੂੰ ਨੱਪ ਕੇ ਬੋਤਲ ਲਵਾਈ ਤੇ ਆਹ ਸੁੱਤੀ ਪਈ, ਸੁੱਤੀ ਰਹਿਣ ਦੇ, ਤੂੰ ਉਠਾਇਆ ਹੋਣਾ ਬਸ ਉਹਨੂੰ।
ਹਾਂ,
ਇਹਨੂੰ ਕੋਈ ਨਹੀਂ ਪਤਾ ਹਨਾ, ਪਤਾ ਨਹੀਂ ਕਿੰਨਾ ਕੁ ਵਿਚਾਰੇ ਨੂੰ ਰਿਲੈਕਸ ਫੀਲ ਕੀਤਾ ਹੋਣਾ ਇਹਨੇ। ਤੇ ਇੱਕ ਉਹ ਬੰਦਾ ਪਾਪੀ ਜਿਹਨੇ ਇਹਦੀ ਪੂਛ ਵੱਢਤੀ, ਠੀਕ ਆ। ਲੋਕਾਂ ਦਾ ਬਸ ਬਾਰੇ ਬਾਰੇ ਜਾਈਏ ਲੋਕਾਂ ਦੇ। ਚਲੋ ਦਿੰਨੇ ਹੀ ਦੂਜੇ ਦੀ ਵੀ ਅਪਡੇਟ ਬਸ। ਤੇ
ਚੱਲ ਗਈ।
ਲਾਈ ਜਾਂਦੇ ਟੀਕੇ, ਰੋਜ਼ ਟੀਕੇ ਟੀਕੇ, ਰੋਜ਼ ਟੀਕੇ ਟੀਕੇ, ਰੋਜ਼ਾਨਾ ਹੈਂ ਟੀਕੇ ਟੀਕੇ ਹੋਈ ਰਹਿੰਦੀ ਇੱਥੇ ਤਾਂ ਯਾਰ। ਆਪਾਂ ਨੂੰ ਕੋਈ ਨਾ, ਕਿਉਂਕਿ ਕੱਲ ਨੂੰ ਕੋਈ ਛੱਪੜ ਛੁੱਪੜ ਚ ਨਾ ਜਾ ਵੜੇ ਕੋਈ, ਮੰਨ ਲਾ ਛੱਪੜ ਦੀ ਸਫਾਈ ਕਰੂ ਕੋਈ, ਕੱਲ ਨੂੰ ਵੱਜੂ ਕਿਸੇ ਦੇ। ਤੇ ਆਪਾਂ ਡਸਟਬਿਨ ਲੈ ਕੇ ਯਾਰ ਲਾਉਣ ਵਾਸਤੇ। ਤੇ ਇੱਥੇ ਤੈਨੂੰ ਪਤਾ ਬੰਦੇ ਵੀ ਆਪਣੇ ਦੂਜੇ ਵੀ ਫਿਰਦੇ ਹੁੰਦੇ ਐਂ ਕਰਨ ਵਾਲੇ, ਐਂ ਕਰਨ ਵਾਲੇ ਵੀ ਬਹੁਤ ਆ ਬਾਈ ਇੱਥੇ। ਕਿਤੇ ਕੋਈ ਲੈ ਜੇ ਚੱਕ ਕੇ ਐ ਹੋਰ ਹਨਾ। ਸਿਰਿੰਜ ਵੈਸੇ ਦਿੰਦੇ ਨਹੀਂ ਡਾਕਟਰ, ਮਿਲਦੀ ਨਹੀਂ ਸਿਰਿੰਜ ਆ। ਮੈਂ ਸੁਣਿਆ, ਮੈਂ ਕਹਿੰਦੇ ਲੈ ਹੁਣ ਇਹਦਾ ਹਜੇ ਵੀ ਨਹੀਂ ਸੁੱਤੀ ਪਈ ਨੂੰ ਪਤਾ ਲੱਗਿਆ ਯਾਰ, ਕਮਾਲ ਹੋ ਗਈ। ਠੀਕ ਹੈ ਨਾ, ਉਹਦਾ ਨਿਹਾਲ ਹੋ ਜਾਂਦਾ ਬੰਦਾ ਹਨਾ, ਨਿਹਾਲ ਵੀ ਹੋ ਜਾਂਦਾ।
ਹਾਲ ਹੁੰਦਾ ਹੁੰਦਾ ਜੀ।
ਹਾਂ, ਟੀਕੇ ਲਾ ਕੇ ਬਸ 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 ਬਸ, ਸੌਂ ਜਾ, ਸੌਂ ਜਾ, ਸੌਂ ਜਾ, ਪੈ ਜਾ ਬਸ ਬਸ। ਉਰੇ ਆ, ਮੈਂ ਪਾਵਾਂ
ਬਸ ਇੱਕ ਇੱਕ ਮਿੰਟ, ਇੱਕ ਹੀ ਲਾਉਣਾ, ਇੱਕ ਲਾਉਣਾ ਹੋਰ ਅਜੇ।
ਹੋਰ ਲਾਉਣਾ ਹਜੇ? ਕਿੰਨੇ ਟੀਕੇ ਹੋ ਗਏ ਭਲਾ?
ਦੋ ਤਿੰਨ ਪੰਜ ਇੱਕ ਛੇ, ਛੇਵਾਂ।
ਛੇ ਟੀਕੇ ਹੋ ਗਏ। ਤੇ ਤੇ ਪੰਜ
ਨਹੀਂ, ਉਹ ਪਾਲੇ ਵਿੱਚ ਇੱਕ ਬੋਤਲ ਦੇ ਵਿੱਚ ਪਾਇਆ।
ਕੱਲ ਲੱਗੇ ਆ, ਇੱਕ ਬੋਤਲ ਲੱਗੀ, ਪੰਜ ਟੀਕੇ ਲੱਗੇ।
ਹਮ।
ਤੇ ਚੱਲ ਬੋਤਲ ਨਾਲ ਤਾਂ ਐ ਨਾ ਵੀ ਥੋੜਾ ਜਿਹਾ ਅੰਦਰ ਮੰਨ ਲਾ ਵੀ ਹੁਣ ਜਿਵੇਂ ਕੋਈ ਖਾਧਾ ਪੀਤਾ ਨਹੀਂ ਹਨਾ ਕੁਛ,
ਖੜੇ ਹੋ। ਉਹ ਫਿਰ ਖਾਂਦਾ ਪੀਂਦਾ ਨਹੀਂ ਗਾ ਇਹ, ਉਹ ਤਾਂ ਬਹੁਤ ਜ਼ਰੂਰੀ ਚੀਜ਼ ਆ। ਪਰਲਾ ਪਾਸਾ ਕਰੋ, ਇੱਧਰ ਕੱਲਾ ਲੱਗੂਗਾ ਇਹ।
ਤੇ ਚਲੋ ਥੋੜਾ
ਇਹ ਜ਼ਰੂਰੀ ਚੀਜ਼ ਹੈ।
ਢਿੱਡ ਭਰ ਜਾਂਦਾ ਹੈ ਜੇ ਹੋ ਜਾਂਦਾ ਵੀ ਚਲੋ ਅੰਦਰ ਗਿਆ ਕੁਛ। ਬਸ ਬਸ ਬਸ, ਇਹਦੇ ਨਾਲੇ ਬੱਚੇ ਹੀ ਬੜਾ ਸਿਆਣਾ ਹੈ ਵੀਰੇ ਇਹਦਾ ਨਾ। ਬਸ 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 ਪੁੱਤ ਬਸ।
ਵੇਖੀ ਤਾਂ ਮੈਨੂੰ ਨਾ ਲਿਆ ਕਰ।
ਨਹੀਂ ਨਹੀਂ ਨਹੀਂ, ਕੁਛ ਨਹੀਂ। ਲੈ ਉਰੇ ਆ, ਇੱਥੇ ਪੈ ਜਾ, ਇੱਥੇ ਹਵਾ ਜ਼ਿਆਦੇ ਆਉਂਦੀ ਹੈ। ਇਹ ਰਾਤ ਨਾ ਬਈ ਕੋਈ ਬਾਹਰੋਂ ਕੋਈ ਵੱਡਾ ਡੌਗ ਆਇਆ ਕੋਈ ਬਾਹਰੋਂ, ਤੇ ਜਦੋਂ ਨੂੰ ਅਸੀਂ ਉੱਠ ਕੇ ਆਏ ਉਦੋਂ ਨੂੰ ਇਹਨਾਂ ਦੀ ਲੜਾਈ ਹੋ ਗਈ, ਕਿਉਂਕਿ ਗੇਟ ਗੂਟ ਤਾਂ ਲੱਗਿਆ, ਤੇ ਲੜਾਈ ਹੋ ਗਈ।
ਉੱਤੋਂ ਨੂੰ ਚੱਕ ਕੇ ਥੱਲੇ ਲਾ ਦੇ, ਡਿੱਗੂਗਾ
ਤੇ ਆਹ ਜ਼ਖਮ ਦੇਖੋ ਕਿੱਡਾ ਪਾੜ ਪਰਵਾਇਆ ਨੇ। ਬਸ ਬਸ ਬਸ
ਬਾਈ। ਦੂਰੋਂ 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 ਮਾਰੋ ਬਾਈ, ਦੂਰੋਂ।
ਬਸ, ਖੜ ਜਾ।
ਪਰੇ ਛੱਡੋ, ਮੈਂ ਮਾਰਾਂ, ਤੁਸੀਂ ਲੱਤ।
ਆ ਲੈ, ਤੈਨੂੰ ਵੱਢ ਨਾ ਲਵੇ ਕਿਤੇ, ਮਾਰ ਖੜ ਜਾ, ਫੜ ਲੈਣ ਦੇ।
ਨਹੀਂ ਨਹੀਂ, ਮੂੰਹ ਫੜ ਲਓ ਮਾੜਾ ਮਾੜਾ ਜਿਹਾ।
ਹਾਂ, ਦਵਾਈ ਖਤਮ ਹੋ ਗਈ ਹੈ ਨਾ, ਲਿਆਉਣੇ ਆ ਕੋਈ ਨੀ। ਦਵਾਈ ਵੀ ਖਤਮ ਹੋ ਗਈ ਬਾਈ।
ਆ ਨਾ ਲਿਆਇਓ ਫਿਰ, ਮੈਡੀਕਲ ਤੇ ਮੇਰੀ ਗੱਲ ਕਰਾਇਓ।
ਸਾਨੂੰ ਸਪਰੇਆਂ ਸਪਰੂਆਂ ਹੀ ਭੇਜ ਦਿਆ ਕਰੋ ਬਾਈ ਸਾਨੂੰ ਦਵਾਈਆਂ।
ਓਏ ਓਏ ਓਏ, ਬਹਿ ਜਾ।
ਨਾ ਨਾ ਬਾਬੇ, ਨਾ ਬਾਬੇ, ਥੱਲੇ ਉਤਰ ਪੁੱਤ। ਇਹ ਤੇਰੇ ਤੇਰੇ ਲੱਗੀ, ਲੈ ਤੇਰੇ ਲੱਗੀ, ਲਾਵਾਂ ਤੇਰੇ ਹੈ, ਲਾਵਾਂ, ਲਾਉਣਾ ਕੋਈ ਜੁਗਨੀ ਦੇ ਟੀਕੇ ਲਾਉਣੇ ਆ।
ਹਾਂਜੀ।
ਹੋਵੇ ਹੁਣ ਹੁਣ ਬੋਤਲ ਲਾਈ ਤੇ ਥੋੜਾ ਜਿਹਾ ਚਲੋ ਐਕਟਿਵ ਹੋ ਗਿਆ, ਤੁਰਨ ਫਿਰਨ ਲੱਗ ਗਿਆ। ਲੈ ਵੀ ਤੂੰ ਐ ਵੇਖ ਵੀ ਕਿਸੇ ਦੇ ਕੰਮ ਨਹੀਂ ਆਉਂਦੇ ਇਹ। ਦੱਸ ਵੀ ਇਹਦਾ ਕੀ ਕਰਨਾ ਹੈ। ਇੱਕ ਤਾਂ ਮੋਟਰਸਾਈਕਲ ਠੱਲਿਆ ਸੀ ਭੀਟੀ ਵਾਲੇ, ਮੈਂ ਤੇ ਦੀਪਾ, ਤੇ ਕੋਈ ਅਸੀਂ ਵੜ ਕੇ ਉੱਥੇ ਥਾਈ 'ਚ ਪਾਣੀ ਪੀਣ, ਗਰਮੀ ਜਦੋਂ ਬਾਹਲੀ ਪੈਂਦੀ ਸੀ, ਤੇ ਨਵਾਂ ਜਮਾਂ ਲਿਆਂਦਾ ਯਾਰ, ਅਜੇ ਇੱਕ ਵਾਰੀ ਵੀ ਨਹੀਂ ਵਰਤਿਆ ਸੀ।
ਅੱਛਾ ਜੀ। ਹੂੰ।
ਬਠਿੰਡੋਂ ਲੈ ਕੇ ਆਇਆ ਮੈਂ, ਦੋ ਲਿਆਂਦੇ, ਉੱਥੋਂ ਕੋਈ ਲਾਹ ਕੇ ਲੈ ਗਿਆ। ਇੱਕ ਅਸੀਂ ਕਿਸੇ ਦੇ ਘਰੇ ਦਵਾਈ ਦੇਣ ਗਏ ਸੀ, ਉਹਨਾਂ ਦੇ ਘਰੇ ਚੱਲ ਅਸੀਂ ਤਾਂ ਭੁੱਲੇ। ਮੈਂ ਉਹਨੂੰ ਬੜੇ ਮੈਂ ਫੋਨ ਕੀਤੇ, ਮੈਂ ਬਈ ਯਾਰ ਸਾਡਾ ਦੇ ਜਾ ਵੀ ਸਾਨੂੰ ਲੋੜ ਵੀ ਸਾਨੂੰ ਤਾਂ ਲੋੜ ਹੀ ਲੋੜ ਆ ਹਨਾ।
ਹਾਂ। ਹਾਂਜੀ।
ਉਹ ਬੰਦੇ ਨੇ ਨਹੀਂ ਦਿੱਤਾ ਯਾਰ, ਕੀ ਵੀ ਦੱਸ। ਲੋਕ ਲੋਕ ਇਹੋ ਜਿਹੀਆਂ ਚੀਜ਼ਾਂ ਦੇ ਬੇਈਮਾਨ ਹੋ ਜਾਂਦੇ ਬਈ। ਆਹ ਦੇਖੋ, ਆਹ ਆਹ ਜਾਲੀ ਮੂੰਹ ਤੇ ਚੜਾਉਣ ਵਾਲੀ ਵੀ ਚੱਲ ਮਸਲ ਹੁੰਦਾ, ਚੱਲ ਕੁਛ ਵੀ ਆ, ਵੀ ਚਲੋ ਸਾਨੂੰ ਆਇਆ ਵੀ ਅਸੀਂ ਟੀਕੇ ਲਾਉਣੇ ਆ ਹਨਾ।
ਮਦਦ।
ਹੁਣ ਤੁਹਾਡੇ ਸਾਹਮਣੇ ਆ, ਤੁਹਾਨੂੰ ਪਤਾ ਵੀ ਸਾਨੂੰ ਰੋਜ਼ ਹੀ ਲੋੜ ਆ, ਰੋਜ਼ਾਨਾ ਚਾਹੀਦਾ ਹੁੰਦਾ ਸਾਨੂੰ ਤਾਂ, ਕੋਈ ਦਿਨ ਇਹੋ ਜਿਹਾ ਨਹੀਂ ਵੀ ਜਿੱਦੇ ਸਾਨੂੰ ਲੋੜ ਨਾ ਪਵੇ। ਯਾਰ ਲੋਕ ਆ ਵੀ ਚੱਕ ਕੇ ਲੈ ਜਾਂਦੇ ਸਾਡੇ, ਦੱਸੋ ਕੀ ਕਰੀਏ। ਉਹ ਗੇਟ ਗੂਟ ਲਾਵਾਂਗੇ ਇੱਥੇ ਵਧੀਆ, ਬੰਦ ਕਰਾਂਗੇ ਇਹਨੂੰ ਵੀ ਜਿਹੜਾ ਕੋਈ ਐਂਟਰੀ ਨਾ ਹੋਵੇ ਕਿਸੇ ਦੀ। ਕੈਮਰੇ ਕੂਮਰੇ ਲਾ ਕੇ ਨਾ ਇੱਥੇ ਐਂਟਰੀ ਨੋ ਐਂਟਰੀ ਕਰ ਦੇਣੀ ਵੀ ਕੋਈ ਐਰਾ ਗਹਿਰਾ ਬੰਦਾ, ਐਰਾ ਗਹਿਰਾ ਨੱਥੂ ਖੈਰਾ ਇੱਥੇ ਆ ਕੇ ਨਾ ਖੜੇ। ਚੱਲ ਵੀ ਜੁਗਨੀ ਪੁੱਤ, ਟੀਕੇ ਲਵਾ ਲਾ। ਬੜਾ ਸਿਆਣਾ ਜੁਗਨੀ ਪੁੱਤਰ। ਇਹਦੇ ਵੀ ਬਈ ਔਖਾ ਹੀ ਹੋਇਆ ਖੜਾ ਇਹਦਾ ਵੀ ਯਾਰ, ਕੀ ਕਰੀਏ। ਜ਼ਖਮ ਆਪਰੇਸ਼ਨ ਹੋਇਆ ਸੀਗਾ, ਉਦੋਂ ਬਾਅਦ ਮੀਂਹ ਪੈਣ ਲੱਗ ਗਏ, ਬੱਦਲਬਾਈ ਤੁਹਾਨੂੰ ਪਤਾ ਕਿੰਨੇ ਦਿਨ ਬੱਦਲ ਰਿਹਾ, ਹਜੇ ਵੀ ਬੱਦਲਬਾਈ ਬਹੁਤ ਰਹਿੰਦੀ ਹੈ। ਵੇਖੀ ਮੇਰੇ ਮੂੰਹ ਨਹੀਂ ਝਾਕੀ ਜਾਂਦੀ ਵੀ ਕੀ ਆਂਦਾ। ਤੇਰੀਆਂ ਹੀ ਗੱਲਾਂ ਕਰਦਾ ਪੁੱਤ। ਤੇ ਔਖਾ ਬਈ ਹੁਣ ਜ਼ਖਮ ਹੋ ਗਏ, ਜਿੱਥੇ ਆਪਰੇਸ਼ਨ ਹੋਇਆ ਸੀ ਰੇਸ਼ਾ ਪੈ ਜਾਂਦਾ। ਤੇ ਕੱਲ ਵੀ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਦਵਾਈ ਲੱਗੀ ਹੈ ਇਹਦੇ ਹਨਾ, ਰੋਜ਼ ਹੀ ਟੀਕੇ ਲਵਾਉਣੇ ਆ ਅਸੀਂ। ਤੇ ਹਾਂ ਕੋਈ ਨੀ, ਹੋ ਜਾਏਗਾ ਠੀਕ, ਕੋਈ ਨੀ, ਹੌਸਲਾ ਰੱਖ।
ਕਿੱਧਰ? ਇੱਧਰ ਪਾਸੇ ਸੀ ਨਾ?
ਇਹ ਇੱਧਰਲੀ ਲੱਤ ਤੇ ਆ, ਇੱਧਰਲੀ ਲੱਤ ਤੇ ਆ ਇਸ ਤੇ।
ਇੱਧਰ ਨਹੀਂ ਬਾਈ, ਆਈ ਆਈ ਆਈ।
ਹਾਂ, ਰੇਸ਼ਾ ਰੇਸ਼ਾ ਤਾਂ ਹੈ ਨਹੀਂ ਨਾ, ਸੁੱਕ ਗਿਆ ਹਨਾ।
ਨਹੀਂ ਗਾ, ਨਹੀਂ ਗਾ।
ਤੇ ਪੈਰ ਤਾਂ ਹੁਣ ਵੈਸੇ ਥੱਲੇ ਲਾਉਣ ਲੱਗ ਗਿਆ, ਪਹਿਲਾਂ ਤਾਂ ਪੈਰ ਹੀ ਨਹੀਂ ਸੀ ਲਾਉਂਦਾ ਥੱਲੇ, ਤੇ ਹੁਣ ਪੈਰ ਥੱਲੇ ਲਾਉਣ ਲੱਗ
ਆਉਣ ਲੱਗ ਗਿਆ। ਇਹਦੇ ਤੋਂ ਤਾਂ ਡਰ ਲੱਗਦਾ।
ਗਿਆ। ਹੈਂ, ਇਹ ਤੋਂ ਇਹ ਤਾਂ ਯਾਰ ਧੱਕਾ ਬੜਾ ਕਰਦਾ ਭਰਾਵਾ।
ਉਹਦੇ ਉਹਦੇ ਲੈ ਕੇ ਆਉਣਾ ਫਿਰ ਉਹ ਦੂਜਾ ਅੱਡੇ ਵਾਲਾ।
ਕੀ? ਹਾਂ, ਉਹ ਲਿਆਉਣਾ, ਚੱਲ ਗਏ ਆਪਾਂ, ਆਪਾਂ ਦੋਨੇ ਹੀ ਚੱਲ ਵੜਦੇ ਆ।
ਚੱਲ ਆਉਣੇ ਆ ਫਿਰ, ਚੱਲ ਵੜਦੇ।
ਇੱਕ ਬੱਚਾ ਹੋਰ ਲੈ ਕੇ ਆਉਣੇ ਆ ਬਈ, ਉਹਦੇ ਵੀ ਢੂਹੀ ਚ ਕਹਿੰਦੇ ਮੋਰਾ ਨਿਕਲਿਆ ਵਾ।